ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਹਿ। ਪਹਿਲੋਂ ਪਹਿਲ ਤਾਂ ਗੁਰੂ ਜੀ ਆਪਣੀ ਭੈਣ ਨਾਨਕੀ ਦੇ ਘਰ ਰਹਿੰਦੇ ਸਨ। ਜਦੋਂ ਬੀਬੀ ਸੁਲੱਖਣੀ ਜੀ ਆ ਗਏ ਤਦ ਵੀ ਕੁਛ ਚਿਰ ਭੈਣ ਪਾਸ ਹੀ ਰਹੇ, ਪਰ ਫੇਰ ਆਪਣਾ ਘਰ ਵੱਖਰਾ ਅੱਡ ਲੈ ਲਿਆ ਸੀ। ਹੁਣ ਜਿਵੇਂ ਹੋਰ ਗ੍ਰਹਿਸਤੀ ਰਹਿੰਦੇ ਹਨ ਤਿਵੇਂ ਰਹਿਣ ਲੱਗੇ। ਗ੍ਰਹਿਸਤੀ ਆਖਦੇ ਹਨ ਜੋ ਘਰ ਵਿੱਚ ਰਹੇ, ਵਹੁਟੀ ਹੋਵੇ, ਸਾਕਾਂ ਸੰਬੰਧਾਂ ਨਾਲ ਵਰਤੇ, ਕਿਰਤ ਕੰਮ ਕਰੇ, ਰੋਟੀ ਕਮਾ ਕੇ ਲਿਆਵੇ। ਇਹ ਗੱਲਾਂ ਤਾਂ ਹੋਣੀਆਂ ਹੀ ਸਨ। ਗੁਰੂ ਜੀ ਆਪਣੀ ਕਮਾਈ ਵਿੱਚੋਂ ਆਪਣੀ ਇਸਤਰੀ ਬੀਬੀ ਸੁਲੱਖਣੀ ਜੀ ਦਾ ਵੀ ਸਾਰਾ ਬੰਨ ਨੂੰ ਬੰਨ੍ਹ ਦਿੰਦੇ ਸਨ। ਅੰਨ ਪਾਣੀ, ਰਸਤ, ਦੁੱਧ, ਖੰਡ, ਘਿਓ ਸਭ ਵਸਤਾਂ ਖੁੱਲੀਆਂ ਘੱਲਦੇ ਸੀ। ਉਹਨਾਂ ਦੇ ਪਹਿਨਣ ਦੇ ਕੱਪੜੇ ਤੇ ਹੋਰ ਖਰਚੇ ਲਈ ਰੁਪਈਏ ਵੀ ਦਿੰਦੇ ਸੀ, ਆਦਰ ਵੀ ਰੱਖਦੇ ਸੀ। ਪਰ ਸੁਭਾਗ ਬੀਬੀ ਜੀ ਉਦਾਸ ਹੋ ਹੀ ਜਾਂਦੇ ਸਨ। ਉਹ ਹੋਰਨਾਂ ਬੀਬੀਆਂ ਵਾਂਗੂ ਚਾਹੁੰਦੇ ਸਨ ਕਿ ਉਹ ਘਰ ਵਿੱਚ ਰਹਿਣ, ਕੀਰਤਨ ਵਿੱਚ ਸੰਧਿਆ ਵੇਲੇ ਨਾ ਜਾਣ, ਤੜਕੇ ਤ੍ਰਿਪਹਿਰੇ ਵਜੇ ਦੇ ਲਾਗ ਵੇਈਂ ਜਾ ਕੇ ਉੱਥੇ ਸਮਾਧੀ ਵਿੱਚ ਨਾ ਬੈਠਣ, ਰੁਪਈਆ ਜੋ ਕਮਾਉਣ ਘਰ ਲਿਆ ਕੇ ਜੋੜਨ। ਪਰ ਗੁਰੂ ਜੀ ਘਰ ਵਿੱਚ ਖੁੱਲ੍ਹਾ ਖਰਚ ਦੇ ਕੇ ਜੋ ਬਚੇ ਗਰੀਬਾਂ ਲੋੜਵੰਦਾਂ ਤੇ ਖਰਚ ਕਰ ਦਿੰਦੇ। ਇਸ ਗੱਲੇ ਘਰ ਵਾਲੀਆਂ ਬੀਬੀਆਂ ਅਕਸਰ ਉਦਾਸ ਹੀ ਰਹਿੰਦੀਆਂ ਹਨ। ਸੋ ਬੀਬੀ ਦੇ ਸਹੁਰਾ ਜਾਂ ਸੱਸ ਜੀ ਜੇ ਕਦੇ ਆਉਣ ਤਾਂ ਉਹਨਾਂ ਪਾਸ ਗਿਲਾ ਕਰਨ, ਤੇ ਜੇ ਉਹਨਾਂ ਦਾ ਆਪਣਾ ਪਿਤਾ ਮੋਲਾ ਝੋਣਾ ਜਾਂ ਆਪਣੀ ਮਾਂ ਆਵੇ ਤਾਂ ਉਹਨਾਂ ਪਾਸ ਦੁੱਖ ਰੋਣੀ ਰੋਣ। ਤਦ ਜੈਰਾਮ ਜੀ ਤੇ ਬੇਬੇ ਨਾਨਕੀ ਜੀ ਪਾਸ ਉਹਨਾਂ ਦੇ ਰਾਹੀਂ ਮਾਤਾ ਸੁਲੱਖਣੀ ਜੀ ਦੀ ਦੁੱਖ ਰੋਣੀ ਪਹੁੰਚ ਪਵੇ। ਬੀਬੀ ਨਾਨਕੀ ਨੇ ਇੱਕ ਅੱਧ ਵਾਰ ਆਪਣੇ ਰੱਬੀ ਭਰਾ ਨੂੰ ਵੀ ਕੁਝ ਬੇਨਤੀ ਕੀਤੀ, ਪਰ ਗੁਰੂ ਜੀ ਨੇ ਦੱਸਿਆ ਕਿ ਮੈਂ ਖਰਚੋਂ ਕਿਸੇ ਵੱਲੋਂ ਔਖ ਨਹੀਂ ਦਿੰਦਾ। ਜਦ ਮੈਂ ਸੱਤ ਉਪਰਿਆਂ ਨੂੰ ਸੁਖੀ ਰੱਖਦਾ ਹਾਂ, ਸਭ ਦਾ ਭਲਾ ਲੋਚਦਾ ਹਾਂ, ਤਾਂ ਮੈਂ ਤੁਸਾਂ ਦੇ ਮਾਪਿਆਂ ਦੀ ਆਂਦੀ ਘਰ ਸੰਭਾਲਦੀ ਨੂੰ ਕਿਵੇਂ ਕਿਸੇ ਗੱਲੋਂ ਥੋੜੀ ਰੱਖ ਸਕਦਾ ਹਾਂ? ਪਰ ਮੇਰਾ ਸ਼ੌਕ ਤੇ ਮੇਰਾ ਪਿਆਰ ਆਪਣੇ ਵੱਡੇ ਬਾਬਨ ਨਾਲ ਹੈ, ਰੱਬ ਜੀ ਨਾਲ ਹੈ, ਜਿਨ੍ਹਾਂ ਮੈਨੂੰ ਘੱਲਿਆ ਤੇ ਜੀਓ ਪਿੰਡ ਦਿੱਤਾ ਹੈ। ਦੂਜਾ ਮੇਰੇ ਅੰਦਰ ਤਰਸ ਹੈ ਦੁਖੀਆਂ ਨਾਲ, ਸੋ ਵੰਡ ਵਰਤਦਾ ਹਾਂ। ਜੋ ਕੁਛ ਵੱਧਦਾ ਹੈ ਮੇਰੇ ਖਰਚੋਂ। ਤੁਸੀਂ ਆਪਣੀ ਭਾਬੀ ਨੂੰ ਸਮਝਾਓ ਕਿ ਉਹ ਵੀ ਦੂਏ ਕੰਮ ਸਿੱਖੇ, ਰੱਬ ਜੀ ਨਾਲ ਪਿਆਰ ਤੇ ਸਰਬੱਤ ਦਾ ਭਲਾ। ਬੇਬੇ ਨਾਨਕੀ ਜੀ ਦੇ ਕਈ ਵੇਰ ਸਮਝਾਉਣ ਨਾਲ ਬੀਬੀ ਸੁਲੱਖਣੀ ਜੀ ਨੇ ਸੁਭਾਅ ਬਦਲਿਆ। ਆਪਣੇ ਉੱਚੇ ਪਤੀ ਦੀ ਆਗਿਆ ਵਿੱਚ ਟੁਰਨ ਲੱਗੀ ਤੇ ਘਰ ਆਏ ਲੋੜਵੰਦਾਂ ਨੂੰ ਆਪਣੇ ਸੋਹਣੇ ਕੰਤ ਵਾਂਗ ਦਾਨ ਦੇ ਕੇ ਟੋਰਨ ਲੱਗੀ। ਸਾਡੇ ਵੱਡੇ ਕਵੀਸ਼ਰ ਭਾਈ ਸੰਤੋਖ ਸਿੰਘ ਜੀ ਐਉਂ ਲਿਖਦੇ ਹਨ: ਸੋਰਠਾ ਆਇਸ ਮੈਂ ਦਿਨ ਰੈਣ, ਰਹਿਤ ਸੁਲੱਖਣੀ ਪੁਨ ਸੁਮਤ, ਜੀਉ ਉਚਰਤ ਮੁਖ ਬੈਨ ਪਿਓ, ਸਭ ਕ੍ਰਿਤ ਕਮਾਈ। ਇਸ ਦਾ ਸੌਖਾ ਅਰਥ ਇਉਂ ਹੈ ਕਿ ਸੋਹਣੀ ਮੱਤ ਵਾਲੀ ਬੇਬੇ ਸੁਲੱਖਣੀ ਹੁਣ ਰੋਜ਼ ਗੁਰੂ ਜੀ ਦੀ ਆਗਿਆ ਵਿੱਚ ਰਹਿਣ ਲੱਗ ਪਈ। ਜਿਵੇਂ ਜਿਵੇਂ ਉਹ ਮੁਖੋਂ ਕਹਿਣ ਤਿਵੇਂ ਤਿਵੇਂ ਕਿਰਤ ਕਰੇ। ਕਵਲ ਫੁੱਲ ਵਰਗੇ ਖਿੜੇ ਮੁਖੜੇ ਵਾਲੇ ਮੁਕਤ ਦਾਤੇ ਗੁਰੂ ਜੀ ਜਦੋਂ ਘਰ ਆ ਕੇ ਬੈਠਣ ਤਾਂ ਬੇਬੇ ਨੌਕਰਾਣੀ ਦੇ ਹੱਥੋਂ ਪੱਖਾ ਲੈ ਕੇ ਆਪ ਗੁਰੂ ਜੀ ਨੂੰ ਹੌਲੀ ਹੌਲੀ ਝੱਲਣ ਲੱਗ ਪਵੇ। ਫਿਰ ਆਪਣੀ ਹੱਥੀਂ ਠੰਡਾ ਜਲ ਲੈ ਕੇ ਪ੍ਰੇਮ ਨਾਲ ਗੁਰੂ ਜੀ ਦੇ ਚਰਨ ਧੋਵੇ, ਫਿਰ ਸਾਫੇ ਨਾਲ ਪੂੰਝੇ, ਐਉਂ ਰੋਜ਼ ਸੇਵਾ ਕਰੇ। ਘਰ ਵਿੱਚ ਦਾਸੀ ਤੇ ਦਾਸ ਹਟਾ ਕੇ ਸਾਰੀ ਸੇਵਾ ਬੇਬੇ ਸੁਲੱਖਣੀ ਆਪ ਮਨ ਦਾ ਮਾਨ ਗਵਾ ਕੇ ਪ੍ਰੇਮ ਨਾਲ ਕਰੇ। ਘਰ ਵਿੱਚ ਮੰਗਤੇ ਭਿੱਖਿਆ ਮੰਗਣ ਆਉਂਦੇ ਹਨ ਤਾਂ ਲੋੜੀਂਦੀਆਂ ਵਸਤਾਂ ਉੱਥੋਂ ਪ੍ਰਾਪਤ ਕਰਦੇ ਹਨ। ਕੋਈ ਘਰੋਂ ਖਾਲੀ ਨਹੀਂ ਮੁੜਦਾ। ਖਿੜੇ ਮੱਥੇ ਬੇਬੇ ਸਾਰਿਆਂ ਨੂੰ ਹੱਥੋਂ ਦਾਨ ਕਰਦੀ। ਜਿਵੇਂ ਸ੍ਰੀ ਗੁਰੂ ਜੀ ਹੱਟੀ ਵਿੱਚੋਂ ਦਾਨ ਕਰਦੇ ਹਨ, ਤਿਵੇਂ ਘਰ ਵਿੱਚ ਪਦਾਰਥ ਦਾਨ ਕਰਕੇ ਬੇਬੇ ਬੜਾ ਸੁਖੀ ਹੁੰਦੀ। ਜਿਸ ਗੱਲੋਂ ਗੁਰੂ ਜੀ ਖੁਸ਼ ਹੁੰਦੇ ਹਨ ਉਹ ਕਾਰ ਕਰਦੀ ਤੇ ਤਨੋਂ ਮਨੋਂ ਉਹਨਾਂ ਦੀ ਆਗਿਆ ਵਿੱਚ ਰਹਿੰਦੀ। ਜਿਵੇਂ ਬਲੌਰ ਦੇ ਕੋਲ ਲਾਲ ਰੰਗ ਦੇ ਪਿਆ ਹੋਇਆ ਬਲੌਰ ਲਾਲ ਰੰਗ ਦਾ ਹੋ ਜਾਂਦਾ, ਤਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਤਾਪ ਨਾਲ ਸ੍ਰੀ ਸੁਲੱਖਣੀ ਵੀ ਵੱਡੀ ਦਾਤੀ ਹੋ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਵੀ ਪ੍ਰਸੰਨ ਹੋ ਕੇ ਅਪਾਰ ਮਿਹਰਾਂ ਕਰਦੇ, ਰਾਤੀਂ ਘਰ ਆ ਆਰਾਮ ਕਰਦੇ ਤੇ ਦਿਨ ਹੱਟੀ ਵਿੱਚ ਬਿਤਾਉਂਦੇ। ਸੁਲਤਾਨਪੁਰ ਕੁਛ ਚਿਰ ਵਸਦਿਆਂ ਗੁਰੂ ਜੀ ਦੇ ਘਰ ਇੱਕ ਬਾਲਕ ਜੰਮਿਆ। ਉਸ ਦਾ ਨਾਂ ਧਰਿਆ ਸ਼੍ਰੀ ਚੰਦ। ਤਲਵੰਡੀ ਖਬਰ ਗਈ ਕਿ ਬਾਬੇ ਕਾਲੂ ਦੇ ਪੋਤਰਾ ਜਨਮਿਆ ਹੈ। ਉਧਰ ਮੋਲੇ ਚੋਣੇ ਨੂੰ ਦੋਹਤੇ ਦੀ ਜਨਮ ਦੀ ਖਬਰ ਮਿਲੀ। ਤਦ ਸਾਰਾ ਪਰਿਵਾਰ ਇਕੱਠਾ ਆ ਹੋਇਆ ਤੇ ਜਿਸ ਤਰ੍ਹਾਂ ਸਾਰੇ ਘਰਾਂ ਵਿੱਚ ਖੁਸ਼ੀਆਂ ਤੇ ਮੰਗਲ ਹੁੰਦੇ ਹਨ, ਉਸੇ ਤਰ੍ਹਾਂ ਹੋਏ। ਸਾਰੇ ਪ੍ਰਸੰਨ ਸਨ, ਪਰ ਗੁਰੂ ਨਾਨਕ ਆਪਣੇ ਵੱਡੇ ਬਾਬਲ ਦੇ ਰੰਗਾਂ ਵਿੱਚ ਸੀ, ਸੁਖੀ ਸੀ, ਖੁਸ਼ੀ ਸੀ, ਰਸ ਰੰਗ ਵਿੱਚ ਸੀ, ਪਰ ਆਪਣੇ ਬਾਬਲ ਦੀ ਗੋਦ ਵਿੱਚ ਖੇਲਦਾ ਕਦੇ ਨਾ ਵਿਛੜਦਾ ਤੇ ਖੁਸ਼ੀ ਹੁੰਦਾ ਸੀ ਗਰੀਬਾਂ, ਲੋੜਵੰਦਾਂ, ਦੁਖੀਆਂ ਨੂੰ ਪਾਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।